ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਓਰੀਓ ਬਿਸਕਟ ਦਾ ਕੇਕ। ਉਸ ਦੇ ਲਈ ਚਾਹੀਦੇ ਆਪਾਂ ਜੀ ਪਹਿਲਾਂ ਓਰੀਓ ਬਿਸਕਟ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਖੋਲ੍ਹ ਲੈਣਾ। ਆਪਾਂ ਬਣਾਵਾਂਗੇ ਜੀ ਬਿਨਾਂ ਗੈਸ ਤੋਂ ਓਰੀਓ ਬਿਸਕਟ ਦੇ ਕੇਕ। ਜੋ ਬਿਸਕਟ ਨੇ ਉਹ ਆਪਾਂ ਨੂੰ ਅੱਡ ਚਾਹੀਦੇ ਆ ਤੇ ਜਿਹੜੀ ਕਰੀਮ ਆ ਇਹਨਾਂ ਦੀ ਇਸ ਤਰ੍ਹਾਂ ਸਾਰਿਆਂ ਦੀ ਆਪਾਂ ਉਤਾਰ ਲਾਂਗੇ, ਅੱਡ ਲਾ ਲਾਂਗੇ ਸਾਰੀ ਕਰੀਮ। ਇਸੇ ਤਰ੍ਹਾਂ ਹੀ ਸਾਰੇ ਬਿਸਕਟਾਂ ਦੀ ਜਿਹੜੀ ਕਰੀਮ ਆ ਉਹ ਆਪਾਂ ਅਲੱਗ ਕਰ ਲਾਂਗੇ ਤੇ ਆਪਣੇ ਓਰੀਓ ਦੇ ਬਿਸਕਟ ਉਹ ਅਲੱਗ ਕਰ ਲਾਂਗੇ। ਲੋ ਜੀ, ਆਪਾਂ ਸਾਰੇ ਚਾਕਲੇਟ ਸੀਗੇ ਜਿਹੜੇ ਬਿਸਕਟ ਓਰੀਓ ਦੇ, ਉਹਨਾਂ ਨੂੰ ਅੱਡ ਕਰ ਲਿਆ ਤੇ ਜਿਹੜੀ ਚਾਕਲੇਟ ਸੀ ਬਿਸਕਟਾਂ ਦੀ ਉਹਨੂੰ ਅੱਡ ਕਰ ਲਿਆ ਕਰੀਮ ਨੂੰ। ਹੁਣ ਆਪਾਂ ਇਹਨੂੰ ਜੱਗ ਦੇ ਵਿੱਚ ਪਾ ਲਾਂਗੇ, ਮਿਕਸੀ ਦੇ ਵਿੱਚ। ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲੈਣਾ ਗਾ ਬਿਸਕਟਾਂ ਨੂੰ। ਆਪਾਂ ਇਹਦੇ ਵਿੱਚ ਹੁਣ ਪਾਵਾਂਗੇ ਦੁੱਧ, ਕਿਉਂਕਿ ਆਪਾਂ ਚੀਨੀ ਨਹੀਂ ਲੈਂਦੇ ਤੇ ਜਿਹੜੇ ਬਿਸਕਟ ਨੇ ਉਹ ਪਹਿਲਾਂ ਹੀ ਮਿੱਠੇ ਹੁੰਦੇ ਨੇ, ਇਸ ਕਰਕੇ ਆਪਾਂ ਚੀਨੀ ਨਹੀਂ ਪਾਵਾਂਗੇ। ਸਿਰਫ ਇਕੱਲੇ ਦੁੱਧ ਦੇ ਨਾਲ ਹੀ ਇਹ ਓਰੀਓ ਬਿਸਕਟ ਬਣਾਵਾਂਗੇ। ਚੀਨੀ ਜਿਹੜੀ ਹੈ ਉਹ ਆਪਾਂ ਬਾਅਦ ਵਿੱਚ ਐਡ ਕਰਾਂਗੇ। ਆਪਾਂ ਲੈਤੇ ਜੀ ਬ੍ਰੈਡ। ਬ੍ਰੈਡਾਂ ਦੇ ਹੁਣ ਜਿਹੜੀਆਂ ਕੰਨੀਆਂ ਹੁੰਦੀਆਂ ਨੇ ਆਪਾਂ ਉਸ ਨੂੰ ਲਾਹ ਦੇਣੀਆਂ ਨੇ ਸਾਰੇ ਹੀ ਬ੍ਰੈਡਾਂ ਦੀਆਂ, ਜਿੰਨੇ ਆਪਾਂ ਨੂੰ ਕੇਕ ਦੇ ਲਈ ਚਾਹੀਦੇ ਨੇ। ਜੀ ਆਪਾਂ ਕੰਨੀਆਂ ਦਿੱਤੀਆਂ ਉਤਾਰ, ਇਹਦੀਆਂ ਬ੍ਰੈਡ ਦੀਆਂ ਲਾਤੀਆਂ। ਹੁਣ ਇਸੇ ਤਰ੍ਹਾਂ ਹੀ ਦੂਸਰੇ ਬ੍ਰੈਡਾਂ ਦੀਆਂ ਵੀ ਕੰਨੀਆਂ ਜਿਹੜੀਆਂ ਉਹ ਕੱਟ ਦਾਂਗੇ। ਲੋ ਜੀ, ਆਪਾਂ ਬ੍ਰੈਡ ਲੈਤੇ ਆ ਕੱਟ, ਕੰਨੀਆਂ ਉਹਨਾਂ ਦੇ ਸਾਰਿਆਂ ਦੀਆਂ ਲਾਹ ਦਿੱਤੀਆਂ। ਹੁਣ ਆਪਾਂ ਹੇਠਾਂ ਪਹਿਲਾਂ ਜਿਹੜਾ ਓਰੀਓ ਦਾ ਚਾਕਲੇਟ ਬਣਾਇਆ ਗਾ ਉਹ ਆਪਾਂ ਟਰੇ ਦੇ ਵਿੱਚ ਲਗਾ ਦੇਣਾ ਗਾ, ਤਾਂ ਕਿ ਜਿਹੜੇ ਆਪਣੇ ਬ੍ਰੈਡ ਹੋਣਗੇ ਉਹ ਚੰਗੀ ਤਰ੍ਹਾਂ ਚਿਪ ਜਾਣ।
ਲੋ ਜੀ, ਆਪਾਂ ਬ੍ਰੈਡ ਸੀ ਜਿਹੜਾ ਹੇਠਾਂ ਚਾਕਲੇਟ ਸੀਗਾ ਉਹ ਲਾ ਦਿੱਤਾ। ਹੁਣ ਆਪਾਂ ਉੱਪਰ ਦੀ ਇਹਨਾਂ ਦੇ ਚੀਨੀ ਲਗਾਵਾਂਗੇ ਤੇ ਸਾਰੀਆਂ ਲੇਅਰਾਂ ਜਿਹੜੀਆਂ ਉਹ ਬ੍ਰੈਡਾਂ ਦੀਆਂ ਇੱਦਾਂ ਹੀ ਰੱਖ ਲਾਂਗੇ। ਤਾਂ ਕਿ ਜਿਹੜੇ ਇਹ ਬ੍ਰੈਡ ਹੁੰਦੇ ਆ ਨਮਕੀਨ ਜਿਹੇ ਹੁੰਦੇ ਥੋੜ੍ਹੇ ਜਿਹੇ, ਇਹ ਮਿੱਠੇ ਨਾਲ ਵਧੀਆ ਬਣ ਜਾਣ। ਹੁਣ ਆਪਾਂ ਇਸੇ ਤਰ੍ਹਾਂ ਹੀ ਬ੍ਰੈਡ ਲਗਾ ਦਿਆਂਗੇ। ਇਸੇ ਤਰ੍ਹਾਂ ਹੀ ਸਾਰੇ ਬ੍ਰੈਡ ਆ ਜਿਹੜੇ ਉਹ ਆਪਾਂ ਲਗਾ ਦੇਣੇ ਹੈਗੇ। ਉੱਪਰ ਦੀ ਆਪਾਂ ਇਹ ਚਾਕਲੇਟ ਜਿਹੜਾ ਓਰੀਓ ਦਾ ਬਣਾਇਆ ਸੀ ਉਹ ਵੀ ਆਪਾਂ ਲਗਾ ਦਾਂਗੇ। ਤਾਂ ਕਿ ਜਿਹੜੇ ਆਪਣੇ ਬ੍ਰੈਡ ਨੇ ਉਹ ਇੱਕ ਦੂਜੇ ਤੋਂ ਪਾਸੇ ਦੀ ਨਾ ਹੋਣ, ਉਹ ਚਿਪ ਜਾਣ। ਇਸੇ ਤਰ੍ਹਾਂ ਹੀ ਦੂਜੇ ਬ੍ਰੈਡ ਆਪਾਂ ਉਹ ਰੱਖ ਲਾਂਗੇ ਇਹਨਾਂ ਦੇ ਉੱਪਰ। ਚੀਨੀ ਆਪਾਂ ਇਸ ਦੇ ਵਿੱਚ ਨਹੀਂ ਪਾਈ ਸੀ ਤਾਂ ਕਿ ਜਿਹੜਾ ਚੀਨੀ ਦਾ ਆਪਾਂ ਪਾਣੀ ਆ ਘੋਲ ਤਿਆਰ ਕੀਤਾ ਉਹ ਇਸ ਕਰਕੇ ਹੀ ਲਾਉਣੇ ਆ। ਜਿਹੜੇ ਆਪਣੇ ਬ੍ਰੈਡ ਹੁੰਦੇ ਨੇ ਉਹ ਨਮਕੀਨ ਜਿਹੇ ਹੁੰਦੇ ਨੇ ਥੋੜ੍ਹੇ ਜਿਹੇ, ਤਾਂ ਕਿ ਆਪਾਂ ਨੂੰ ਮਠਿਆਈ ਦਾ ਸਵਾਦ ਆਵੇ ਚਾਕਲੇਟ ਦਾ। ਲੋ ਜੀ, ਆਪਾਂ ਕੇਕ ਸੀ ਜਿਹੜੇ ਬ੍ਰੈਡ ਸੀ ਸਾਰੇ ਇਸ ਤਰ੍ਹਾਂ ਲਗਾ ਦਿੱਤੇ ਆ। ਹੁਣ ਆਪਾਂ ਜਿਹੜਾ ਘੋਲ ਸੀਗਾ ਓਰੀਓ ਦਾ ਉਹ ਉੱਪਰ ਦੀ ਪੂਰਾ ਜ਼ਿਆਦਾ ਪਾ ਦੇਣਾ ਗਾ। ਤਾਂ ਕਿ ਆਪਾਂ ਨੂੰ ਕੇਕ ਦਾ ਸਵਾਦ ਆਵੇ, ਕਿਉਂਕਿ ਬਿਨਾਂ ਹੀ ਅੱਗ ਤੋਂ ਇਹ ਕੇਕ ਆਪਾਂ ਜੋ ਤਿਆਰ ਕਰ ਰਹੇ ਹਾਂ। ਕੇਕ ਬਣ ਕੇ ਹੋ ਗਿਆ ਜੀ ਤਿਆਰ। ਹੁਣ ਆਪਾਂ ਇਹਨੂੰ ਪੰਜ ਦਸ ਮਿੰਟਾਂ ਲਈ ਫਰਿੱਜ ਦੇ ਵਿੱਚ ਰੱਖ ਦਿਆਂਗੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।